ਸਸ ਸਹਜ ਸੋ ਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਾਮਦੀ ਨੂਰ ਅਰ ਸਹ ਕੋਰ ਸੋ ਝਟੀ ਐ ਤੋਦ ਡਠ ਸਚ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸਚਾ ਪਾਤਸ਼ਾਹ ਸਿਰ ਸ਼ਾਹਦਨ ਜਿਸ ਪਾਸ ਬਹਿਠਿਆ ਸੋਹੀਏ ਸਭ ਨੰਦਾਵੇ ਸੱਜਣ ਸਚਾ ਪਾਤਸ਼ਾਹ ਸਿਰ ਸ਼ਾਹਦਨ ਸ਼ਾਹ ਜਿਸ ਪਾਸ ਬਹਠਿਆ ਸੋਹੀਐ ਸਬਨਾਂ ਦਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਗੋਡੰ ਖਸਮ ਮਰੇ ਤੋ ਨਰ ਨਰੋਵੰ ਉਸ ਰਖਵਾਰਾ ਔਰ ਅਸਮ ਮਰੈ ਤਾਉ ਨਰ ਨਰੋਆ ਉਸ ਰਖਵਾਰਾ ਔਰੋ ਹੋਵ ਰਖ